ਬਟਾਲਾ ਦੇ ਰੇਲਵੇ ਸਟੇਸ਼ਨ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬੈਨਰ ਹੇਠਾਂ ਕਿਸਾਨਾਂ ਵੱਲੋਂ ਪਠਾਨਕੋਟ ਰੇਲਵੇ ਟਰੈਕ ਨੂੰ ਅਣਮਿੱਥੇ ਸਮੇਂ ਲਈ ਜਾਮ ਕਰਦੇ ਹੋਏ ਧਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਦੂਸਰੇ ਦਿਨ ਭਾਰੀ ਬਰਸਾਤ ਵਿੱਚ ਵੀ ਇਹ ਧਰਨਾ ਜਾਰੀ ਹੈ। ਜਥੇਬੰਦੀ ਦੇ ਆਗੂ ਸਰਵਣ ਸਿੰਘ ਪੰਧੇਰ ਵੀ ਮੌਜੂਦ ਰਹੇ। ਉਹਨਾਂ ਨੇ ਕਿਹਾ ਹੈ ਕਿ ਠੰਡ ਅਤੇ ਭੁੱਖ ਤੋਂ ਬਚਣ ਲਈ ਕਿਸਾਨਾਂ ਵੱਲੋਂ ਰੇਲਵੇ ਸਟੇਸ਼ਨ ਤੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇਸ ਮੌਕੇ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਬੀਤੇ ਦਿਨ ਪੂਰੇ Punjab ਦੇ ਵਿੱਚ ਤਿੰਨ ਘੰਟਿਆਂ ਲਈ ਰੇਲਵੇ ਟਰੈਕ ਤੇ ਰੋਕ ਕੇ ਪ੍ਰਦਰਸ਼ਨ ਕੀਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਜੋ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਉਹਨਾਂ ਨੂੰ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ।
ਜਿਹੜਾ ਸਾਡਾ ਸੰਘਰਸ਼ ਜਿਹੜਾ ਰੇਲਾਂ ਦੇ ਅਸੀਂ ਦੱਬੀਆਂ ਰੇਲਾਂ ਸਟੇਸ਼ਨ ਤੇ ਜਾਮ, ਉਹਦੇ ਵਿੱਚ ਇਹ ਆ ਵੀ ਅਹ, ਐਲਾਨ ਸੀਗਾ ਕਿ ਤਿੰਨ ਘੰਟੇ ਜਿਹੜਾ Punjab ਦੇ ਵਿੱਚ ਐਲਾਨ ਆ, ਪਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਸਟੇਸ਼ਨ ਰੋਕਿਆ, ਉਹਦੇ ਵਿੱਚ ਇਹ ਆ ਵੀ ਸਾਡੀਆਂ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਮੰਗਾਂ, ਇੱਥੋਂ ਸਾਰੇ Punjab ਦੀ ਵੀ ਆਪਾਂ ਲੜਾਈ ਲੜਨੀ। ਜਿਹੜੇ ਤਿੰਨ ਰੋਡ ਜਿਹੜੇ ਆ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਥੇ ਅਕਵਾਇਰ ਕੀਤੀਆਂ ਜ਼ਮੀਨਾਂ, ਉਹ ਨਿਕਲ ਰਹੇ ਆ, ਜਿਵੇਂ ਅਹ, ਬਿਆਸ ਟੂ ਕਰਤਾਰਪੁਰ ਸਾਹਿਬ ਆ ਤੇ ਊਨਾ ਟੂ ਅੰਮ੍ਰਿਤਸਰ ਆ ਤੇ ਅ, ਬੰਬੇ ਟੂ ਕਟੜਾ। ਇਹ ਰੋਡਾਂ ਦਾ ਜਿਹੜਾ ਜਿਹੜਾ ਮੁਆਵਜ਼ਾ ਵਾ ਉਹ ਇੱਕ ਸਾਰ ਨਹੀਂ ਦਿੱਤਾ ਗਿਆ ਰੇਟ ਜਿਹੜਾ ਵਾ। ਇਹਦੇ ਨਾਲ ਸਾਡੀਆਂ ਹੋਰ ਉਹ ਰੋਡ ਦੇ ਸੰਬੰਧਿਤ ਆਉਣ ਵਾਲੀਆਂ ਮੁਸ਼ਕਲਾਂ ਜਿਹੜੀਆਂ ਉਹ ਅਜੇ ਤੱਕ ਹੱਲ ਨਹੀਂ ਹੋਇਆ। ਵੱਖ-ਵੱਖ ਸੰਬੰਧਿਤ ਅਧਿਕਾਰੀਆਂ ਨੂੰ ਆਪਾਂ ਮੰਗ ਪੱਤਰ ਦੇ ਚੁੱਕੇ ਆ ਤੇ ਉਹ ਪ੍ਰਸ਼ਾਸਨ ਨੂੰ ਨਾਲ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਆ ਅ, ਸਰਕਾਰਾਂ ਦਾ ਦਬਾਅ ਪਾ ਕੇ ਕਬਜ਼ੇ ਲੈਣ ਜ਼ਰੂਰ ਆਉਂਦੀਆਂ ਵੱਖ-ਵੱਖ ਸਮੇਂ ਤੇ, ਉਹ ਮੋੜੀਆਂ ਵੀ ਜਥੇਬੰਦੀ ਦੇ ਅ, ਤੌਰ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ, ਪਰ ਹੱਲ ਵਾਲੇ ਅ, ਪਾਸੇ ਜਿਹੜਾ ਉਹ ਉਹ ਕੋਈ ਨਹੀਂ ਅਜੇ ਤੱਕ ਜਿਹੜਾ ਉਹ ਸੋਚਿਆ ਗਿਆ, ਨਾ ਕੋਈ ਗੱਲਬਾਤ ਸਾਡੇ ਆਗੂਆਂ ਨਾਲ ਕੀਤੀ ਗਈ ਆ। ਦੂਜਾ ਇੱਥੇ ਅ, ਗੁਰਦਾਸਪੁਰ ਜ਼ਿਲ੍ਹੇ ਵਿੱਚ ਗੰਨੇ ਦਾ ਜਿਹੜਾ ਮਸਲਾ ਵਾ ਬਹੁਤ ਉਹ ਉੱਭਰਿਆ ਵਾ, ਕਿਉਂਕਿ ਬਹੁਤ ਮੁਸ਼ਕਲਾਂ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਉਹ ਆ ਰਹੀਆਂ। ਉਹਦੇ ਵਿੱਚ ਤਿੰਨ ਸੌ ਅੱਸੀ ਰੁਪਈਏ ਰੇਟ ਜਿਹੜਾ ਗੰਨੇ ਦਾ ਕੀਤਾ, ਉਹਦੇ ਵਿੱਚ ਤਿੰਨ ਸੌ ਤੀਹ ਰੁਪਈਏ ਦੇ ਪਾ ਰਹੇ ਪਰਚੀ ਦੇ ਮੁਤਾਬਕ, ਪਰ ਜਿਹੜੇ ਉਤਲੇ ਪੰਜਾਹ ਰੁਪਈਏ ਆ ਉਹ ਖੱਜਲ ਖੁਆਰੀ ਕਰਨ ਵਾਸਤੇ ਉਹ ਅਲੱਗ ਪਾਉਣ ਨੂੰ ਕਹਿ ਰਹੇ ਆ। ਸਾਡੀ ਮੰਗ ਆ ਕਿ ਤਿੰਨ ਸੌ ਅੱਸੀ ਰੁਪਈਏ ਜਿਹੜੇ ਆ ਉਹ ਪੂਰੇ ਪਰਚੀ ਦੇ ਤੌਰ ਤੇ ਨਾਲ ਪਾਏ ਜਾਣ। ਉਹਦਾ ਜਿਹੜਾ ਕੈਲੰਡਰ ਆ ਉਹ ਸਹੀ ਤਰੀਕੇ ਨਾਲ ਜਿਹੜਾ ਉਹ ਨਹੀਂਗਾ ਚੱਲਦਾ। ਬਾਹਰੋਂ ਗੰਨਾ ਸਸਤਾ ਲਿਆ ਕੇ ਦੂਜੀਆਂ ਸਟੇਟਾਂ ਵਿੱਚੋਂ, ਜਿੰਨਾ ਹਿਮਾਚਲ ਤੇ ਹਰਿਆਣੇ ਵਿੱਚ, ਯੂਪੀ ਵਿੱਚੋਂ ਇੱਧਰੋਂ ਗੰਨਾ ਲਿਆ ਕੇ ਸਸਤਾ ਦੋ ਸੌ ਅੱਸੀ ਰੁਪਈਏ ਨੂੰ, ਤੇ ਉਹ ਜਿਹੜੀਆਂ ਮਿੱਲਾਂ ਵਾ ਜਿਹੜੀਆਂ ਉਹ ਪੀੜ ਰਹੀਆਂ। ਇੱਥੋਂ ਦੇ ਕਿਸਾਨ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ। ਹਰ ਇੱਕ ਕਿਸਾਨ ਨੂੰ ਹੁੰਦਾ ਕਿ ਮੇਰੀ ਫਸਲ ਜਿਹੜੀ ਉਹ ਟਾਈਮ ਨਾਲ ਸੁੱਟੀ ਜਾਵੇ, ਟਾਈਮ ਨਾਲ ਮੇਰੇ ਪੈਸੇ ਮਿਲ ਜਾਣ ਤੇ ਮੈਂ ਹੋਰ ਜਿਹੜੀ ਨਾਲ ਬਦਲਵੀਂ ਫਸਲ ਜਿਹੜੀ ਉਹ ਬੀਜ ਕੇ ਆਪਣੀ ਉਪਜ ਜਿਹੜੀ ਵੱਧ ਕਰਕੇ ਤੇ ਘਰ ਦਾ ਆਰਥਿਕ ਗੁਜ਼ਾਰਾ ਚਲਾ ਸਕਾਂ। ਉਹਦੇ ਵਿੱਚ ਇਹ ਜਿਹੜੀ ਆ ਪੇਮੈਂਟ ਆ ਚੌਦਾਂ ਦਿਨਾਂ ਬਾਅਦ ਹਾਈ ਕੋਰਟ ਦੇ ਫੈਸਲੇ ਮੁਤਾਬਕ ਜਿਹੜੀ ਉਹ ਗੰਨੇ ਦੀ ਪਰਚੀ ਦੀ ਪੈਣੀ ਚਾਹੀਦੀ ਆ। ਇਹ ਸਭ ਕੁਝ ਇੱਥੇ ਨਹੀਂਗਾ ਹੋ ਰਿਹਾ। ਅਸੀਂ ਕਹਿੰਦੇ ਵੀ ਜਿਹੜੀ ਗੰਨੇ ਦੀ ਪੇਮੈਂਟ ਆ ਪਰਚੀ ਦੀ, ਉਹ ਚੌਦਾਂ ਦਿਨਾਂ ਬਾਅਦ ਜਿਹੜੀ ਹਾਈ ਕੋਰਟ ਦਾ ਫੈਸਲਾ ਉਹਦੇ ਮੁਤਾਬਕ ਪੈਣੀ ਚਾਹੀਦੀ ਆ। ਤੇ
ਹੁਣ ਤੱਕ ਹੁਣ ਤੱਕ ਕੋਈ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਇੱਥੇ ਗੱਲਬਾਤ ਕਰਨ ਲਈ ਜਾਂ ਕਿਵੇਂ?
ਹਾਂਜੀ, ਰਾਤ ਐਸਐਸਪੀ ਸਾਹਿਬ ਆਏ ਆ, ਐਸਡੀਐਮ ਸਾਹਿਬ ਵੀ ਆਏ ਆ ਤੇ ਦੇ- ਦਿੰਦੇ ਆ ਵਿਸ਼ਵਾਸ ਦਿੰਦੇ ਆ, ਪਰ ਵਿਸ਼ਵਾਸ ਦੇਣ ਨਾਲ ਗੱਲ ਨਹੀਂ ਬਣਦੀ। ਪਹਿਲਾਂ ਬਹੁਤ ਵਾਰ ਵਿਸ਼ਵਾਸ ਦੇ ਦੇ ਕੇ ਸਾਡੇ ਧਰਨੇ ਠਾਏ ਗਏ ਆ। ਅਸੀਂ ਕਹਿੰਦੇ ਕੁਛ ਨਾ ਕੁਛ ਸਾਨੂੰ ਜਿਹੜਾ ਉਹ ਕਰਕੇ ਵਿਖਾਓ ਤੇ ਆਪਾਂ ਇੱਥੋਂ ਉੱਠ ਪਾਂਗੇ। ਸਾਡੀ ਕੋਈ ਇਹ ਜੇ ਮੁੱਛ ਦਾ ਸਵਾਲ ਨਹੀਂ ਆ, ਅਣਖ ਦਾ ਸਵਾਲ ਨਹੀਂ ਆ ਕਿ ਇੰਨੀ ਠੰਡ ਦੇ ਵਿੱਚ ਆਪਾਂ ਜਿਹੜੀਆਂ ਅਹ ਰੇਲਾਂ ਦੇ ਉੱਤੇ ਜਿਹੜੇ ਗਾਰਡਰਾਂ ਦੇ ਉੱਤੇ ਬਹੀਏ, ਇੰਨੀ ਸੰਗਤ ਜਿਹੜੀ ਆ ਠੰਡ ਦੇ ਵਿੱਚ ਇੱਥੇ ਠਹਿਰੀਏ। ਕੋਈ ਮਸਲੇ ਦਾ ਹੱਲ ਜਿਹੜਾ ਵਾ ਉਹ ਨਿਕਲਣਾ ਚਾਹੀਦਾ। ਇਸ ਕਰਕੇ ਇਹ ਕਹਿੰਦੇ ਆ ਵੀ ਜਿਹੜੀਆਂ ਅਸੀਂ ਮੰਗ ਪੱਤਰ ਦਿੱਤੇ ਆ ਉਹਨਾਂ ਦੇ ਵਿਚਾਰ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤੇ ਧਰਨਾ ਜਿਹੜਾ ਲੰਮਾ ਬਟਾਲਾ ਰੇਲਵੇ ਸਟੇਸ਼ਨ ਤੇ ਇਦਾਂ ਹੀ ਜਾਮ ਰੱਖਾਂਗੇ।
ਆ ਦੇਖੋ, ਜਿਹੜਾ ਬਟਾਲਾ ਰੇਲ ਟਰੈਕ ਹੈ Punjab ਦੀਆਂ ਮੰਗਾਂ ਨੂੰ ਲੈ ਕੇ ਸੀਗਾ, ਜਿਹਦੇ ਵਿੱਚ ਭਾਰਤਮਾਲਾ ਯੋਜਨਾ ਤਹਿਤ ਜਿਹੜਾ ਊਨਾ ਅੰਮ੍ਰਿਤਸਰ ਐਕਸਪ੍ਰੈਸਵੇ ਜਾਂ ਜੰਮੂ ਕਟੜਾ ਵੇ ਦੇ ਵਿੱਚ ਜਿਹੜੀਆਂ ਜ਼ਮੀਨਾਂ ਰਿਕਵਾਇਰ ਹੋ ਰਹੀਆਂ, ਉਹਨਾਂ ਦਾ ਇਕਸਾਰ ਤੇ ਯੋਗ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ, ਉਹਦੀ ਮੁੱਖ ਮੰਗ ਹੈਗੀ ਆ। ਸੈਕੰਡ, ਗੰਨੇ ਦਾ ਬਕਾਇਆ ਅੱਜ ਲਗਭਗ ਕਹਿ ਸਕਦੇ ਜਿਹੜੀ ਰਿਪੋਰਟਾਂ ਲਈਆਂ ਚਾਲੀ ਦਿਨ ਲੰਘ ਗਏ, ਚੌਦਾਂ ਦਿਨਾਂ ਬਾਅਦ ਦੇਣਾ ਹੁੰਦਾ, ਉਹ ਬਕਾਏ ਵੀ ਨਹੀਂ ਮਿਲੇ ਹੈਗੇ। ਉਹਦੇ ਤੇ ਵੀ ਗੱਲਬਾਤ ਹੋਈ ਆ ਦੋ ਦੌਰ ਦੀ ਉਹਨਾਂ ਦੇ ਨਾਲ। ਇਹਦੇ ਨਾਲ ਜਿਹੜੇ ਸ਼ਹੀਦ ਪਰਿਵਾਰ ਆ ਬਟਾਲੇ ਨਾਲ ਜਾਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਨਾਲ ਜੁੜੇ ਹੋਏ, ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀਆਂ ਦਾ ਸਵਾਲ ਵੀ ਹੈਗਾ। ਜਿਵੇਂ ਤੁਸੀਂ ਮਸਾਨੀਆਂ ਪੋਲਟਰੀ ਫਾਰਮ ਦਾ ਤੁਸੀਂ ਪਹਿਲਾਂ ਸੁਣਿਆ ਆਇਆ, ਉਹ ਨਿਯਮਾਂ ਦੇ ਉਲਟ ਲੱਗਾ। ਕੱਲ ਇਹਨਾਂ ਨੇ ਨੋਟਿਸ ਕਰ ਲਿਆ ਤੇ ਉਹਨੇ ਕਹਿੰਦੇ ਵੀ ਅੱਜ ਅਸੀਂ ਉਹਨੂੰ ਬੰਦ ਕਰਵਾਵਾਂਗੇ ਕਿ ਉਹ ਪ੍ਰਦੂਸ਼ਣ ਫੈਲਾ ਰਿਹਾ ਇਲਾਕੇ ਦੇ ਵਿੱਚ। ਉਹ ਮੰਗਾਂ ਤੇ ਉਹ ਹਸਬੇ ਮਬੂਲ ਸਾਡਾ ਹਵਾ ਪਾਣੀ ਸਾਫ਼ ਵਾਲਾ ਮੁੱਦਾ, ਨਸ਼ਾਬੰਦੀ ਵਾਲਾ ਮੁੱਦਾ, ਰੁਜ਼ਗਾਰ ਕਿਸਾਨ ਦਿੱਤਾ ਜਾਵੇ। ਜਿਵੇਂ ਅਸੀਂ ਪ੍ਰਚਾਰ ਵਰਸੋਂ ਕਿਸਾਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਹਾਂ, ਇਹ ਮੰਗਾਂ ਸੀ। ਅਸੀਂ Punjab ਸਰਕਾਰ ਨੂੰ ਇਹੀ ਕਿਹਾ ਵੀ ਜਿਹੜੀਆਂ ਤੁਹਾਡੇ ਵਾਲੀਆਂ ਤੁਸੀਂ ਹੱਲ ਕਰ ਦਿਓ, ਬਾਕੀ ਸੈਂਟਰ ਨਾਲ ਅਸੀਂ ਅੱਡ ਕਰ ਲਾਂਗੇ, ਜਾਂ ਜਿਹੜੀਆਂ ਵੱਡੀਆਂ Punjab ਦੀਆਂ ਮੰਗਾਂ ਉਹਨਾਂ ਲਈ ਕੋਈ ਮੀਟਿੰਗ ਵੀ ਕੱਢੀ ਜਾ ਸਕਦੀ ਆ, ਉਹਦਾ ਕੋਈ ਹੱਲ ਕੀਤਾ ਜਾ ਸਕਦਾ। ਸੋ ਇਹ ਇਸ ਕਰਕੇ ਇਹ ਬਟਾਲਾ ਅਸੀਂ ਰੇਲ ਟਰੈਕ ਲੱਗਾ ਲਗਾਤਾਰ ਜਾਮ ਨਹੀਂ ਕਰਨਾ ਚਾਹੁੰਦੇ, ਮਜਬੂਰੀ ਆ। ਅਸੀਂ ਤਾਂ ਕਹਿੰਦੇ ਹੁਣ ਸਾਡੇ ਨਾਲ ਮਸਲਾ ਹੱਲ ਕਰ ਦਿਓ। ਲੱਗੇ ਹੋਏ ਪ੍ਰਸ਼ਾਸਨ ਵਾਲੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਦੇ ਹਾਂ, ਜੇ ਉਹ ਕਰ ਦੇਣਗੇ ਤੇ ਮਸਲਿਆਂ ਦਾ ਹੱਲ ਵੀ ਹੋ ਸਕਦਾ।
ਹੁਣ ਹੁਣ ਤੱਕ ਕਿਸੇ ਨੇ ਪਹੁੰਚ ਕੀਤੀ ਪ੍ਰਸ਼ਾਸਨਿਕ ਅਧਿਕਾਰੀ?
ਹਾਂ, ਦੋ ਵਾਰੀ ਸਾਰੇ ਆਈ ਜੀ ਸਾਹਿਬਾਨ ਨਾਲ ਵੀ ਗੱਲਬਾਤ ਹੋਈ, ਡੀਸੀ ਗੁਰਦਾਸਪੁਰ ਨਾਲ ਵੀ ਗੱਲਬਾਤ ਹੋਈ। ਉਹ ਕਹਿੰਦੇ ਵੀ ਸਾਡੇ ਮਸਲਿਆਂ ਲਈ ਅੱਜ ਚੰਡੀਗੜ੍ਹ ਗਏ ਹੋਏ ਆ। ਜਿਹੜੇ ਆਰਬਿਟ੍ਰੇਸ਼ਨ ਦੇ ਅਧਿਕਾਰੀ ਆ ਜਾਂ ਚੰਡੀਗੜ੍ਹ ਦੇ ਮਹਿਕਮੇ ਦੇ, ਅੱਜ ਨੌ ਵਜੇ ਕਹਿੰਦੇ ਮੈਂ ਮੀਟਿੰਗ ਕਰਕੇ ਤੁਹਾਡੇ ਮਸਲਿਆਂ ਤੇ ਜਾ ਰਿਹਾ ਵੀ ਇਹ ਜਿਹੜੀਆਂ ਰਿਕਵਾਇਰ ਕੀਤੀਆਂ ਜ਼ਮੀਨਾਂ ਇਹਨਾਂ ਦਾ ਯੋਗ ਮੁਆਵਜ਼ਾ ਦਿੱਤਾ ਦਿੱਤਾ ਜਾ ਸਕੇ। ਇਹਦੇ ਨਾਲ ਦੋ ਵਾਰੀ ਐਸਐਸਪੀ ਇੱਥੇ ਆਉਂਦੇ ਤੇ ਐਸਡੀਐਮ ਸਾਹਿਬਾਨ ਨਾਲ ਗੱਲਬਾਤ ਹੋਈ, ਉਹਨਾਂ ਨੇ ਵੀ ਕੁਝ ਗੱਲਾਂ ਜਿਹੜੀਆਂ ਉਹਦਾ ਜਵਾਬ ਦਿੱਤੇ ਆ। ਕੁਝ ਜਿਹੜੀਆਂ ਸਾਡੀਆਂ ਰਹਿੰਦੀਆਂ ਡਿਮਾਂਡਾਂ ਸੀ, ਹੁਣ ਦੇਖੋ ਅਸੀਂ ਰੇਲ ਟਰੈਕ ਜੇ ਇਹਦਾ ਕੋਈ ਫਾਇਦਾ ਹੋ ਗਿਆ ਵੀ ਜਿੰਨੀਆਂ Punjab ਦੀਆਂ ਮਿੱਲਾਂ ਉਹਨਾਂ ਦਾ ਕੱਲ ਗੰਨੇ ਦਾ ਕੈਲੰਡਰ ਬਣਿਆ, ਉਹਦੀਆਂ ਸਾਡੇ ਕੋਲ ਆ ਗਈਆਂ ਵਾ। ਤੇ ਕੈਲੰਡਰ ਜੇ ਅਸੀਂ ਨਾ ਬੰਦੇ ਤੇ ਕੈਲੰਡਰ ਨਹੀਂ ਸੀ ਬਣਨਾ। ਉਹਦਾ ਬਣਦਾ ਫਾਇਦਾ ਵੀ ਜਿਹੜੇ ਇੱਥੋਂ ਦੇ ਲੋਕਲ ਕਿਸਾਨ ਆ ਉਹਨਾਂ ਦਾ ਗੰਨਾ ਪਹਿਲ ਦੇ ਆਧਾਰ ਤੇ ਜਿਨ੍ਹਾਂ ਦਾ ਬਾਂਡ ਹੋਇਆ ਉਹ ਪਹਿਲ ਦੇ ਆਧਾਰ ਤੇ ਜਾਊਗਾ, ਨਹੀਂ ਤੇ ਆਊਟ ਬਾਹਰੋਂ ਗੰਨਾ ਮੰਗਾ ਕੇ ਪਿੜਾਈ ਕਰ ਰਹੇ ਸੀ।
ਤੇ ਜੇ ਅਹ, ਜਿੱਦਾਂ ਤੁਸੀਂ ਕਹਿੰਦੇ ਹੋ Punjab ਦੀਆਂ ਮੰਗਾਂ ਇਹ ਹੱਲ ਹੋ ਜਾਂਦੀਆਂ, ਤੇ ਜਿਹੜੀਆਂ ਫਿਰ ਕੇਂਦਰ ਦੀਆਂ ਮੰਗਾਂ ਨੇ, ਉਹਦੇ ਵਾਸਤੇ ਫਿਰ ਅਗਲੀ ਰਣਨੀਤੀ ਕਿਸ ਤਰੀਕੇ ਦੀ ਰਹੂਗੀ?
ਕਿਉਂ ਨਹੀਂ, ਕੇਂਦਰ ਵਾਲੀਆਂ ਮੰਗਾਂ ਵਾਸਤੇ ਸਾਂਝਾ ਅੰਦੋਲਨ ਚੱਲੂਗਾ ਔਰ ਆਰ ਪਾਰ ਦੀ ਲੜਾਈ ਲੜਨ ਦੀ ਲੋੜ ਹੈ ਤੇ ਅਸੀਂ ਲੜਾਂਗੇ। ਦੋ ਹਜ਼ਾਰ ਚੌਵੀ ਆ ਰਿਹਾ ਵਾ, ਬਹੁਤ ਵੱਡਾ ਸੰਘਰਸ਼ ਮੋਦੀ ਸਰਕਾਰ ਦੇ ਖਿਲਾਫ ਖੁੱਲ ਆਉਣ ਵਾਲੇ ਸਮੇਂ 'ਚ ਹੋਊਗਾ, ਤੁਸੀਂ ਦੇਖੋ।
ये अमृतसर से पठानकोट की जो ट्रेनें चल रही है, वो यहाँ नहीं आ रही है किसान धरना की वजह से। बाकी जो दिल्ली रूट की गाड़ियां हैं, वो जलंधर कैंट के वाया रास्ते निकल रही है।
तो कितनी ट्रेनें रोजाना इस ट्रैक से निकलती हैं?
रोजाना कोई निकल जाती है, बीस बाईस गाड़ियां निकल जाती है चौबीस घंटे में।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ, ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।